Obviously ਜਿਹੜੇ ਸੋਲਜਰਸ ਜੋ ਮੇਨਲੀ ਵਾਰਸ ਵਿੱਚ ਜਾਂਦੇ ਨੇ, ਉਹਨਾਂ ਨੂੰ ptsd ਹੋ ਜਾਂਦਾ। And then when they return back home, obviously ਉਹ ਜੋ ਉਹ ਦੇਖਿਆ ਹੁੰਦਾ ਉਹਨਾਂ ਨੇ, ਉਹਨਾਂ ਦੇ ਮਨ 'ਚ ਰਹਿ ਜਾਂਦਾ। ਉਹ ਕੀ ਇਫੈਕਟ ਕੀ ਕਰਦਾ ਉਹਨਾਂ ਦੀ ਲਾਈਫ 'ਤੇ?
ਬਹੁਤ ਵੱਡਾ ਇਫੈਕਟ ਕਰਦਾ। ਜੇ ਮੈਂ ਮਤਲਬ ਮੈਂ ਜ਼ਿਆਦਾ ਤਾਂ ਕੇਸ ਨਹੀਂ ਵੇਖੇ, ਪਰ ਮੈਂ ਦੋ ਤਿੰਨ ਵੈਟਰਨ ਨਾਲ ਮਿਲਿਆ ਹੋਇਆ ਜਿਹੜੇ ptsd through ਜਾ ਰਹੇ ਨੇ। ਉਹ Army ਦੇ ਵਿੱਚ ਸੀਗਾ, ਇਰਾਕ ਵਾਰ ਦੇ ਵਿੱਚ ਸੀਗਾ, ਜਿਹੜੇ ਮੈਂ ਵੈਟਰਨ ਦੀ ਮੈਂ ਮੈਂਸ਼ਨ ਕਰਨ ਲੱਗਿਆ, ਜਿਹੜਾ ਮੈਂ ਪਰਸਨਲੀ ਮਿਲਿਆ। ਉਹਨੂੰ ਸੁਪਨੇ ਉੱਦਾਂ ਦੇ ਆਉਂਦੇ ਸੀਗੇ, ਉਹਨੂੰ ਭੁਲੇਖੇ ਪੈਂਦੇ ਸੀ ਥਾਂ ਥਾਂ 'ਤੇ ਕਿ ਇੱਦਾਂ ਹੋ ਰਿਹਾ, ਹੁਣ ਇੱਥੇ ਆਹ ਹੋ ਜਾਣਾ। ਪਰ ਹੁਣ ਉਹ ਰਿਕਵਰ ਕਰ ਗਿਆ ਕਾਫੀ। VA ਨੇ, ਵੈਟਰਨ ਅਫੇਅਰਸ ਨੇ ਬਹੁਤ ਹੈਲਪ ਕੀਤੀ ਉਹਦੀ ਮੈਡੀਕਲ। ਸੋ ਮੈਂ ptsd ਵਾਲਾ ਉਹਦਾ ਸਿਨੈਰੀਓ ਵੇਖਿਆ ਸੀਗਾ ਕਿ ਉਹਨੂੰ ਸੁਪਨੇ ਆਉਂਦੇ ਸੀਗੇ, ਉਹਨੂੰ ਐ ਇਲੂਜਨ ਹੁੰਦੇ ਸੀ ਇੱਦਾਂ ਕਿ ਇੱਥੇ ਕੁਛ ਹੋਣ ਵਾਲਾ ਹੈ, ਕੁਛ ਹੋ ਗਿਆ। ਜੋ ਉਹਨੇ ਕੁਛ ਵੇਖਿਆ ਸੀ, ਉਹਨੂੰ ਝਲਕਾਂ ਵੇਖਦੀਆਂ ਸੀ ਉਸ ਚੀਜ਼ ਦੀਆਂ, ਅਤੇ ਉਹ ਰੀਅਲ ਹੈ, ਫੀਲ ਕਰਦੇ ਆ, ਬਹੁਤ ਬਹੁਤ ਜ਼ਿਆਦਾ ਪੇਨਫੁਲ ਆ ਉਹ। ਈਵਨ ਉਹ ਇਕੱਲੇ ਨਹੀਂ ਫੀਲ ਕਰਦੇ, ਉਹਨਾਂ ਦੀ ਫੈਮਿਲੀ ਵੀ ਸਫਰ ਕਰਦੀ ਉਸ ਚੀਜ਼ ਨਾਲ, ਕਿਉਂਕਿ ਉਹਨਾਂ ਦੇ ਹਾਲਾਤ ਇਹੋ ਜਿਹੇ ਹੋ ਜਾਂਦੇ ਆ। ਅਤੇ ਪਰ ਉੱਥੇ ਰਿਸੋਰਸਿਸ ਹੈਗੇ ਨੇ, ਵੈਟਰਨ ਅਫੇਅਰਸ ਹੈਗੇ ਨੇ, ਹੁਣ ਮਤਲਬ ਚੀਜ਼ਾਂ ਹੈਲਪ ਮਿਲਦੀ ਹੈ। ਹਰ ਬੰਦਾ ਉੱਦਾਂ ਦਾ ਨਹੀਂ ਬਣਿਆ ਹੁੰਦਾ ਜਿਹਨੇ ਮਤਲਬ 10 ਫੁੱਟ 'ਤੇ ਬੰਬ ਫਟਣ ਡਿਆ ਜਾਂ 20 ਫੁੱਟ 'ਤੇ ਬੰਬ ਫਟਣ ਡਿਆ ਜਾਂ ਕੁਛ ਵੀ ਐਂਡ ਹੋਣ ਡਿਆ ਜਾਂ ਗੋਲੀਆਂ ਚੱਲਣ ਡੀਆਂ, 5-5 ਫੁੱਟ 'ਤੇ ਗੋਲੀ ਟੱਪਣ ਡਈ, ਕਿਸੇ ਨੂੰ ਕੀ ਪਤਾ ਕਿੱਦਾਂ ਦੀ ਫੀਲ ਹੁੰਦੀ ਹੈ। ਉਹ ਚੀਜ਼ਾਂ ਭੁੱਲਣੀਆਂ ਬਹੁਤ ਔਖੀਆਂ, ਉਹ ਬਸ ਤੁਹਾਡੇ ਦਿਮਾਗ 'ਚ ਬਹਿ ਜਾਂਦੀਆਂ, ਕਿਤੇ ਨਾ ਟਰੋਮਾ ਰਹਿ ਜਾਂਦਾ।
ਟਰੋਮਾ ਰਹਿ ਜਾਂਦਾ।
ਉਹ ਹੈਲਪ ਨਹੀਂ ਕਰ ਸਕਦੇ ਤੁਸੀਂ ਆਪਦੇ ਆਪ ਦੀ, ਤੁਹਾਨੂੰ ਮੈਡੀਕਲ ਅਸਿਸਟੈਂਸ ਹੀ ਚਾਹੀਦੀ ਹੈ। ਤੁਸੀਂ ਪ੍ਰੋਸੈਸ ਨਹੀਂ ਕਰ ਪਾਉਂਦੇ। Sometimes you can't process that, like ਕਿ ਤੁਸੀਂ ਜੰਗ ਚੋਂ ਤੁਸੀਂ ਇੱਥੇ ਕਿੱਦਾਂ ਆ ਗਏ, and when they come back to States, ਉਹ ਸਿਵਲੀਅਨ ਲਾਈਫ ਨੂੰ ਅਡਾਪਟ ਨਹੀਂ ਕਰ ਪਾਉਂਦੇ।